ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਨੌਂ ਅਗਸਤ ਪੂਰਨਮਾਸ਼ੀ ਵਾਲੇ ਦਿਨ ਆਪਣੇ ਘਰ ਦੇ ਵਿੱਚੋਂ ਇਹ ਤਿੰਨ ਇੱਟਾਂ ਚੁੱਕ ਕੇ ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰ ਰੱਖ ਦਿੰਦੇ ਹੋ, ਇਸ ਤਰ੍ਹਾਂ ਸਿਰਫ ਇਹ ਤਿੰਨ ਹੀ ਇੱਟਾਂ ਕਦੇ ਘਰ ਵਿੱਚ ਦੁੱਖ ਤਕਲੀਫਾਂ ਨਹੀਂ ਆਉਣ ਦੇਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੇ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਸਾਉਣ ਮਹੀਨੇ ਦੇ ਵਿੱਚ ਨੌਂ ਅਗਸਤ ਪੂਰਨਮਾਸ਼ੀ ਵਾਲੇ ਦਿਨ ਆਪਣੇ ਘਰ ਤੋਂ ਇਹ ਤਿੰਨ ਪੱਥਰ ਚੁੱਕ ਕੇ ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰ ਰੱਖ ਦੇਣੇ ਹਨ। ਤੁਹਾਡੇ ਘਰ ਦੀਆਂ ਸਾਰੀਆਂ ਦੁੱਖ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਫਿਰ ਉਹ ਤਿੰਨ ਪੱਥਰ ਘਰ ਦੇ ਮੁੱਖ ਦਰਵਾਜ਼ੇ ਦੇ ਕਿਸ ਪਾਸੇ ਰੱਖਣੇ ਹਨ ਤੇ ਕਿੱਥੋਂ ਚੁੱਕ ਕੇ ਰੱਖਣੇ ਹਨ, ਉਸ ਬਾਰੇ ਵਿਚਾਰ ਸਾਂਝੇ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਆਪਣੀ ਜ਼ਿੰਦਗੀ ਵਿੱਚ ਹਰ ਕੋਈ ਆਪਣੇ ਨਾਲ ਕਿਸੇ ਕੰਮ ਨੂੰ ਲੈ ਕੇ ਪਰੇਸ਼ਾਨ ਰਹਿੰਦਾ ਹੈ। ਕਹਿੰਦਾ ਹੈ ਮੈਂ ਬੜਾ ਦੁਖੀ ਹਾਂ, ਦੁੱਖ ਪਰੇਸ਼ਾਨੀਆਂ ਨੇ ਘੇਰਿਆ ਹੋਇਆ ਹੈ। ਐਵੇਂ ਹੀ ਇੱਕ ਵਾਰ ਇੱਕ ਰਾਜਾ ਸੀ ਤੇ ਉਹ ਇੱਕ ਸੰਤ ਦੇ ਕੋਲ ਗਿਆ। ਜਾ ਕੇ ਕਹਿੰਦਾ, ਸੰਤ ਜੀ, ਲੋਕਾਂ ਦੇ ਕੋਲ ਕਿਸੇ ਚੀਜ਼ ਦੀ ਕਮੀ ਹੋਵੇਗੀ, ਉਹ ਤਾਂ ਦੁਖੀ ਹੋਣਗੇ, ਪਰ ਮੇਰੇ ਕੋਲ ਤਾਂ ਸਭ ਕੁਝ ਹੈ, ਮੈਂ ਤਾਂ ਵੀ ਦੁਖੀ ਰਹਿੰਦਾ ਹਾਂ। ਤਾਂ ਸੰਤ ਜੀ ਕਹਿੰਦੇ ਕਿ ਦੱਸ ਬਾਦਸ਼ਾਹ, ਤੂੰ ਫਿਰ ਕੀ ਚਾਹੁੰਦਾ ਹੈ? ਜੇ ਤੇਰੇ ਕੋਲ ਸਾਰਾ ਕੁਝ ਹੈ ਤਾਂ ਫਿਰ ਤੂੰ ਹੋਰ ਕੀ ਚਾਹੁੰਦਾ ਹੈ? ਉਹ ਬਾਦਸ਼ਾਹ ਕਹਿੰਦਾ, ਜੀ ਮੈਂ ਸਦੀਵੀ ਸੁੱਖ ਪ੍ਰਾਪਤ ਕਰਨਾ ਚਾਹੁੰਦਾ ਹਾਂ। ਸੰਤ ਜੀ ਕਹਿੰਦੇ ਕਿ ਮਨੁੱਖ ਤਾਂ ਇੱਕ ਪਲ ਵਿੱਚ ਸੁਖੀ ਹੋ ਸਕਦਾ ਹੈ, ਮੈਂ ਤਾਂ ਇੱਕ ਪਲ ਵਿੱਚ ਤੈਨੂੰ ਸੁਖੀ ਕਰ ਸਕਦਾ ਹਾਂ। ਬਾਦਸ਼ਾਹ ਜੀ, ਮੈਂ ਪਰਮਾਤਮਾ ਵਾਹਿਗੁਰੂ ਜੀ ਨੂੰ ਨਾ ਮਿਲਣਾ ਚਾਹੁੰਦਾ ਹਾਂ। ਤਾਂ ਸੰਤ ਜੀ ਕਹਿੰਦੇ ਕਿ ਉਹ ਕਿਹੜਾ ਔਖਾ ਕੰਮ ਹੈ ਪਰਮਾਤਮਾ ਨੂੰ ਮਿਲਣ ਦਾ। ਸੰਤ ਜੀ ਨੇ ਫਿਰ ਰਾਜੇ ਨੂੰ ਕਹਿਣ ਲੱਗੇ ਕਿ ਜ਼ਿੰਦਗੀ ਵਿੱਚ ਦੋ ਕੰਮ ਸਭ ਤੋਂ ਸੌਖੇ ਬਹੁਤ ਹੀ ਜ਼ਿਆਦਾ ਹਨ। ਪਹਿਲਾ ਇਹ ਕਿ ਵਾਹਿਗੁਰੂ ਜੀ ਨੂੰ ਮਿਲਣਾ ਤੇ ਦੂਜਾ ਸੁਖੀ ਹੋਣਾ। ਬਾਦਸ਼ਾਹ ਬੜਾ ਹੈਰਾਨ ਹੋ ਗਿਆ ਕਿ ਇਹ ਤਾਂ ਕੰਮ ਸਭ ਤੋਂ ਔਖੇ ਹਨ ਤੇ ਇਹ ਕਹਿ ਰਹੇ ਹਨ ਇਹ ਕੰਮ ਸੌਖੇ ਹਨ। ਇਹ ਦੋ ਕੰਮ, ਵਾਹਿਗੁਰੂ ਜੀ ਨੂੰ ਮਿਲਣਾ ਤੇ ਦੂਜਾ ਸੁਖੀ ਹੋਣਾ, ਇਹ ਦੋ ਕੰਮ ਤੇ ਸਭ ਤੋਂ ਔਖੇ ਹਨ, ਇਹ ਕੀ ਕਹੀ ਜਾਂਦੇ ਹਨ? ਰਾਜਾ ਕਹਿੰਦਾ ਕਿ ਇਹ ਦੋ ਕੰਮ ਤੁਸੀਂ ਮੇਰੀ ਝੋਲੀ ਵਿੱਚ ਪਾ ਦਿਓ, ਫਿਰ ਜੋ ਵੀ ਤੁਹਾਨੂੰ ਸੌਖਾ ਲੱਗਦਾ ਹੈ ਇਹ ਦੋਵੇਂ ਕੰਮ ਤੁਸੀਂ ਮੇਰੀ ਝੋਲੀ ਵਿੱਚ ਪਾ ਦਿਓ। ਸੰਤ ਜੀ ਕਹਿੰਦੇ ਕਿ ਕੱਲ੍ਹ ਨੂੰ ਨਾ ਤੂੰ ਅੱਠ ਵਜੇ ਇਸੇ ਥਾਂ ਤੇ ਆ ਜਾਵੀਂ, ਉਹ ਸਾਹਮਣੇ ਜਿਹੜਾ ਪਹਾੜ ਦਿਖਦਾ ਹੈ ਆਪਾਂ ਉੱਥੇ ਜਾਣਾ ਹੈ, ਉੱਥੇ ਜਾ ਕੇ ਦੋਵੇਂ ਚੀਜ਼ਾਂ ਮੈਂ ਤੇਰੀ ਝੋਲੀ ਵਿੱਚ ਪਾ ਦਿਆਂਗਾ।
ਹੁਣ ਰਾਜਾ ਇਹ ਸੁਣ ਕੇ ਬੜਾ ਖੁਸ਼ ਹੋਇਆ ਤੇ ਰਾਜਾ ਉੱਥੋਂ ਵਾਪਸ ਚਲਾ ਗਿਆ। ਹੁਣ ਘਰ ਜਦੋਂ ਜਾਂਦਾ ਹੈ, ਰਾਤ ਬੜੀ ਔਖੀ ਲੱਗਦੀ ਹੈ। ਹੁਣ ਜੇ ਆਪਾਂ ਨੂੰ ਪਤਾ ਹੋਵੇ ਕਿ ਸਵੇਰੇ ਆਹ ਚੀਜ਼ ਮਿਲਣੀ ਹੈ ਤੇ ਆਪਾਂ ਸਾਰੀ ਰਾਤ ਹੀ ਬੇਚੈਨ ਰਹਿੰਦੇ ਹਾਂ, ਕਦੋਂ ਸਵੇਰ ਹੋਵੇ, ਕਦੋਂ ਉਹ ਚੀਜ਼ਾਂ ਮਿਲ ਜਾਣ। ਹੁਣ ਰਾਜੇ ਦੀ ਵੀ ਰਾਤ ਬੜੀ ਔਖੀ ਲੰਘੀ ਤੇ ਸਵੇਰੇ ਛੇ ਵੱਜ ਕੇ ਰਾਜਾ ਜਿਹੜਾ ਉਸ ਸੰਤ ਫਕੀਰ ਦੇ ਸਾਹਮਣੇ ਉੱਥੇ ਆ ਕੇ ਝੁੱਗੀ ਦੇ ਸਾਹਮਣੇ ਖੜ੍ਹਾ ਹੋ ਗਿਆ। ਰਾਜਾ ਹੱਥ ਜੋੜ ਕੇ ਖੜ੍ਹਾ ਸੀ ਤੇ ਹੁਣ ਕਹਿਣ ਲੱਗਾ, ਜੀ ਕਰਾਓ ਵਾਹਿਗੁਰੂ ਜੀ ਦੇ ਦਰਸ਼ਨ ਤੇ ਸੁੱਖ ਮੇਰੀ ਝੋਲੀ ਵਿੱਚ ਪਾ ਦਿਓ, ਮੈਂ ਸਭ ਕੁਝ ਹੁੰਦਿਆਂ ਹੋਇਆਂ ਵੀ ਕਿਉਂ ਦੁਖੀ ਹਾਂ। ਸੰਤ ਜੀ ਨੇ ਕਿਹਾ ਕਿ ਸਾਰਾ ਕੁਝ ਤੁਹਾਨੂੰ ਜਿਹੜਾ ਹੈ ਉਹ ਮਿਲ ਜਾਵੇਗਾ, ਪਰ ਤੈਨੂੰ ਕੱਲ੍ਹ ਦੱਸਿਆ ਸੀ ਨਾ, ਉਸ ਪਹਾੜ ਦੀ ਚੋਟੀ 'ਤੇ ਜਾਣਾ ਹੈ, ਉਹ ਪਹਾੜ ਦੇ ਉੱਤੇ ਚੜ੍ਹ ਕੇ ਤੈਨੂੰ ਵਾਹਿਗੁਰੂ ਜੀ ਨੂੰ ਵੀ ਤੂੰ ਮਿਲ ਜਾਵੇਂਗਾ, ਦੂਜਾ ਫਿਰ ਤੂੰ ਸੁਖੀ ਵੀ ਹੋ ਜਾਵੇਂਗਾ। ਬਾਦਸ਼ਾਹ ਕਹਿੰਦਾ, ਚਲੋ ਫਿਰ ਹੁਣੇ ਚੱਲਦੇ ਹਾਂ। ਸੰਤ ਜੀ ਨੇ ਇੱਕ ਗਠੜੀ ਚੁੱਕੀ ਤੇ ਉਹ ਚੁੱਕ ਕੇ ਉਹਦੇ ਸਾਹਮਣੇ ਲਿਆ ਕੇ ਰੱਖ ਦਿੱਤੀ। ਕਿਹਾ ਕਿ ਇਹ ਜਿਹੜੀ ਗਠੜੀ ਹੈ ਨਾ, ਇਹਦੇ ਵਿੱਚ ਜਿਹੜੀਆਂ ਉਹ ਵਸਤਾਂ ਹਨ ਉਹ ਮੈਂ ਉਸ ਥਾਂ 'ਤੇ ਲੈ ਕੇ ਜਾਣੀਆਂ ਹਨ। ਹੁਣ ਤੈਨੂੰ ਪਤਾ ਪਹਾੜ ਦੀ ਚੜ੍ਹਾਈ ਬੜੀ ਹੈ, ਚੜ੍ਹਾਈ ਵੀ ਜ਼ਿਆਦਾ ਹੋਣ ਕਰਕੇ ਮੇਰੇ ਤੋਂ ਗਠੜੀ ਚੁੱਕੀ ਨਹੀਂ ਜਾਣੀ, ਜੇ ਤੂੰ ਸਿਰ 'ਤੇ ਰੱਖ ਲਵੇਂ ਤੇ ਮੇਰੇ ਲਈ ਬੜਾ ਸੁਖਾਲਾ ਹੋ ਜਾਵੇਗਾ। ਰਾਜਾ ਕਹਿਣ ਲੱਗਾ, ਐਡੀ ਕੁ ਗੱਲ ਹੈ, ਬਸ ਤੁਸੀਂ ਮੇਰੀ ਝੋਲੀ ਵਿੱਚ ਵਾਹਿਗੁਰੂ ਜੀ ਦੇ ਦਰਸ਼ਨ ਪਾਉਣ ਲੱਗੇ ਹੋ, ਮੈਨੂੰ ਸੁਖੀ ਕਰਨ ਲੱਗੇ ਹੋ ਤੇ ਮੈਂ ਗਠੜੀ ਨਹੀਂ ਚੁੱਕ ਸਕਦਾ। ਉਹ ਕਹਿੰਦਾ, ਜੀ ਠੀਕ ਹੈ। ਉਹ ਗਠੜੀ ਉਹਨੇ ਉੱਥੇ ਰੱਖ ਕੇ ਸਿਰ 'ਤੇ ਰੱਖ ਕੇ ਲੈ ਜਾਂਦਾ ਹੈ। ਜਦੋਂ ਸਿਰ 'ਤੇ ਰੱਖੀ ਤੇ ਥੋੜ੍ਹੀ ਭਾਰੀ ਜਿਹੀ ਲੱਗੀ। ਹੁਣ ਉਹ ਬੋਲਦਾ ਕੁਝ ਨਹੀਂ। ਹੁਣ ਸੰਤ ਜੀ ਤੇ ਉਹ ਰਾਜਾ ਦੋਵੇਂ ਹੀ ਚੜ੍ਹਾਈ ਦੇ ਉੱਪਰ ਚੜ੍ਹਨ ਲੱਗੇ। ਸੰਤ ਜੀ ਇਕੱਲੇ ਸੀ, ਪਰ ਚੜ੍ਹਨਾ ਉਹਨਾਂ ਨੇ ਇਕੱਲਿਆਂ ਸੀ ਤੇ ਪਰ ਉਹ ਕਾਹਲੀ ਕਾਹਲੀ ਕਦਮਾਂ ਦੇ ਨਾਲ ਪਹਾੜ ਵੱਲ ਨੂੰ ਚੜ੍ਹਨ ਲੱਗੇ। ਹੁਣ ਰਾਜੇ ਦੇ ਸਿਰ 'ਤੇ ਭਾਰ ਸੀ ਤੇ ਭਾਰ ਦੇ ਨਾਲ ਹੌਲੀ ਹੌਲੀ ਤੁਰਨਾ ਸੀ। ਹੁਣ ਜਿਹੜੇ ਸੰਤ ਫਕੀਰ ਸਨ ਉਹ ਖਾਲੀ ਕਦਮਾਂ ਦੇ ਨਾਲ ਬਹੁਤ ਹੀ ਅਗਾਂਹ ਵੱਧਦੇ ਗਏ। ਹੁਣ ਜਿਹੜਾ ਰਾਜਾ ਸੀ ਹੌਲੀ ਹੌਲੀ ਚੜ੍ਹਦਾ ਪਿਆ ਸੀ ਤੇ ਸੰਤ ਜੀ ਜ਼ਿਆਦਾ ਹੀ ਅੱਗੇ ਲੰਘ ਚੁੱਕੇ ਸਨ ਤੇ ਰਾਜਾ ਹੁਣ ਪਿੱਛੇ ਰਹਿ ਗਿਆ। ਪਰ ਹੁਣ ਉਹਦੇ ਮਨ ਵਿੱਚ ਪਿੱਛੇ ਰਹਿ ਗਿਆ ਕਿ ਕਾਹਲੀ ਹੁਣ ਉਹਦੇ ਮਨ 'ਚ ਖਿਆਲ ਆਇਆ ਕਿ ਮੈਂ ਕਾਫੀ ਪਿੱਛੇ ਰਹਿ ਗਿਆ ਹਾਂ ਤੇ ਕਾਹਲੀ ਕਾਹਲੀ ਪੁਲਾਂਘਾਂ ਪੁੱਟਾਂ ਤੇ ਛੇਤੀ ਪਹੁੰਚ ਜਾਵਾਂ। ਤੇ ਫਿਰ ਉੱਥੇ ਪਹੁੰਚ ਕੇ ਬਾਦਸ਼ਾਹ ਦੇ ਅੱਗੇ ਹੱਥ ਜੋੜ ਕੇ ਕਹਿੰਦਾ, ਮਹਾਰਾਜ ਜੀ, ਮੈਂ ਸਿਰ 'ਤੇ ਭਾਰ ਚੁੱਕਿਆ ਹੋਇਆ ਹੈ, ਪਹਾੜ ਦਾ ਰਾਹ ਬੜਾ ਔਖਾ, ਤੁਸੀਂ ਕਿਵੇਂ ਅੱਗੇ ਚੱਲੀ ਜਾਂਦੇ ਹੋ। ਹੁਣ ਨਾ ਸੰਤ ਫਕੀਰ ਜੀ ਕਹਿੰਦੇ ਕਿ ਗੱਲ ਤੇਰੇ ਪਹਾੜ 'ਤੇ ਚੜ੍ਹਿਆ ਜਾਣ ਨਹੀਂ ਦਿਆ, ਅੱਗੋਂ ਕਹਿੰਦਾ, ਜੀ ਥੋੜ੍ਹਾ ਜਿਹਾ। ਸੰਤ ਜੀ ਨੇ ਅੱਗੇ ਜਾ ਕੇ ਕਿਹਾ, ਕਹਿੰਦੇ ਤੇਰੇ ਤੋਂ ਪਹਾੜ 'ਤੇ ਚੜ੍ਹਿਆ ਨਹੀਂ ਜਾਂਦਾ, ਤੂੰ ਕਹਿੰਦਾ ਹੈ ਚੜ੍ਹਾਈ ਜ਼ਿਆਦਾ ਹੈ, ਔਖੀ ਹੈ, ਤੇਰੇ ਲਈ ਥੋੜ੍ਹਾ ਸੁਖਾਲਾ ਕਰ ਦਿੰਦੇ ਹਾਂ। ਕਹਿੰਦਾ ਹਾਂ। ਕਹਿੰਦੇ ਫਿਰ ਗਠੜੀ ਖੋਲ੍ਹ। ਗਠੜੀ ਖੋਲ੍ਹਦਾ, ਵਿੱਚ ਤਿੰਨ ਪੱਥਰ ਹੁੰਦੇ ਹਨ। ਉਹ ਵੇਖ ਕੇ ਬੜਾ ਹੈਰਾਨ ਹੁੰਦਾ ਕਿ ਇਹਨਾਂ ਤਿੰਨ ਇੱਟਾਂ ਪੱਥਰਾਂ ਦਾ ਉਸ ਪਹਾੜ ਦੀ ਚੋਟੀ 'ਤੇ ਲਿਜਾ ਕੇ ਤੁਸੀਂ ਕੀ ਕਰਨਾ? ਕਹਿੰਦੇ ਸ਼ਾਇਦ ਕੋਈ ਕੰਮ ਹੋਵੇ। ਉਹ ਕਹਿੰਦੇ ਇਹਦੇ ਵਿੱਚੋਂ ਇੱਕ ਇੱਟ ਨਾ ਉਹਨਾਂ ਇੱਟਾਂ ਨੂੰ ਥੱਲੇ ਰੱਖ ਦੇ ਤੇ ਇੱਕ ਇੱਟ ਵਿੱਚੋਂ ਕੱਢ ਕੇ ਉੱਥੇ ਹੀ ਉਸਨੇ ਰੱਖ ਦਿੱਤੀ। ਦੋ ਇੱਟਾਂ ਨੂੰ ਚੁੱਕ ਕੇ ਦੁਬਾਰਾ ਗਠੜੀ ਵਿੱਚ ਬੰਨ੍ਹ ਕੇ ਰਾਜੇ ਦੇ ਸਿਰ ਉੱਤੇ ਰੱਖ ਦਿੱਤੀਆਂ। ਹੁਣ ਰਾਜਾ ਚੜ੍ਹਾਈ ਚੜ੍ਹੀ ਜਾ ਰਿਹਾ ਸੀ, ਥੋੜ੍ਹਾ ਦੂਰ ਗਿਆ ਤੇ ਰਾਜੇ ਨੇ ਫਿਰ ਮਗਰ ਹੀ ਰਹਿ ਗਿਆ। ਹੁਣ ਸਿਰ 'ਤੇ ਭਾਰ ਹੋਣ ਕਰਕੇ ਸੰਤ ਫਕੀਰ ਨੂੰ ਪਿੱਛੋਂ ਆਵਾਜ਼ ਲਗਾਉਂਦਾ, ਸੰਤ ਜੀ ਤੁਸੀਂ ਹੌਲੀ ਚੱਲੋ, ਮੇਰੇ ਸਿਰ 'ਤੇ ਭਾਰ ਹੈ। ਸੰਤ ਜੀ ਕਹਿੰਦੇ, ਅਜੇ ਵੀ ਭਾਰ ਲੱਗਦਾ ਹੈ? ਕਹਿੰਦਾ ਹਾਂਜੀ, ਅਜੇ ਵੀ ਭਾਰ ਲੱਗਦਾ ਹੈ। ਹੁਣ ਉਹ ਬਾਦਸ਼ਾਹ ਹੌਲੀ ਹੌਲੀ ਚੱਲਦਾ ਪਿਆ ਸੀ। ਸੰਤ ਫਕੀਰ ਜੀ ਕਹਿੰਦੇ ਕਿ ਵੇਖ ਬਈ, ਤੇਰਾ ਰਾਹ ਜਿਹੜਾ ਹੋਰ ਸੁਖਾਲਾ ਕਰ ਦਿੰਦੇ ਹਾਂ। ਕਹਿੰਦਾ ਜੀ ਹਾਂਜੀ ਕਰ ਦਿਓ। ਸੰਤ ਫਕੀਰ ਜੀ ਕਹਿੰਦੇ ਕਿ ਫਿਰ ਗਠੜੀ ਖੋਲ੍ਹ ਕੇ ਥੱਲੇ ਰੱਖ, ਇੱਕ ਇੱਟ ਹੋਰ ਰੱਖ ਕੇ ਇੱਥੇ ਰਸਤੇ ਵਿੱਚ ਹੀ ਰੱਖ ਜਾ। ਹੁਣ ਇੱਕੋ ਹੀ ਇੱਟ ਉਸ ਨੂੰ ਗਠੜੀ ਦੇ ਵਿੱਚ ਬੰਨ੍ਹ ਕੇ, ਕੱਪੜੇ 'ਚ ਬੰਨ੍ਹ ਕੇ ਉਸ ਰਾਜੇ ਨੇ ਸਿਰ 'ਤੇ ਰੱਖ ਲਈ। ਹੁਣ ਇੱਟ ਇੱਕ ਚੁੱਕੀ ਜਾ ਰਹੇ ਹਨ ਬਾਦਸ਼ਾਹ। ਉਹ ਰਾਜਾ ਸੋਚਦਾ ਹੈ ਕਿਤੇ ਇਹ ਇੱਟ ਦਾ ਭਾਰ ਵੀ ਜੇ ਸੰਤ ਫਕੀਰ ਜੀ ਮੇਰੇ ਤੋਂ ਸੁਟਵਾ ਦੇਣ, ਮੇਰਾ ਰਾਹ ਸੌਖਾ ਹੋ ਜਾਵੇਗਾ। ਜੇ ਦੋ ਇੱਟਾਂ ਬਿਨਾਂ ਗੁਜ਼ਾਰਾ ਹੋ ਜਾਵੇਗਾ, ਤੀਜੀ ਇੱਟ ਦਾ ਵੀ ਕੀ ਕਰਨਾ ਹੈ, ਇਹਦੇ ਬਿਨਾਂ ਵੀ ਗੁਜ਼ਾਰਾ ਉੱਥੇ ਜਾ ਕੇ ਹੋ ਸਕਦਾ ਹੈ। ਕਹਿਣ ਦੀ ਦੇਰ ਸੀ, ਸੰਤ ਜੀ ਨੇ ਉਸ ਨੂੰ ਆਵਾਜ਼ ਲਗਾਈ, ਰਾਜਾ ਭਾਰ ਲੱਗਦਾ ਪਿਆ? ਕਹਿੰਦਾ ਹਾਂਜੀ, ਮੈਨੂੰ ਭਾਰ ਲੱਗਦਾ ਪਿਆ। ਕਹਿੰਦੇ ਇਹ ਗਠੜੀ ਖੋਲ੍ਹ ਤੇ ਇਹਦੇ ਵਿੱਚ ਉਹ ਜਿਹੜੀ ਇੱਕ ਤੀਜੀ ਇੱਟ ਹੈ ਉਹ ਵੀ ਇੱਥੇ ਹੀ ਰੱਖ ਦੇ। ਉਹ ਜਿਹੜਾ ਕੱਪੜਾ ਹੈ ਉਹ ਗਲ ਵਿੱਚ ਲਪੇਟ ਕੇ ਤੇ ਉੱਪਰ ਆ ਜਾ। ਹੁਣ ਨਾ ਉਹਨੇ ਤੀਜੀ ਇੱਟ ਉੱਥੇ ਰੱਖਤੀ, ਪਰ ਹੈਰਾਨ ਤੇ ਪਰੇਸ਼ਾਨ ਸੀ ਕਿ ਉਹ ਹੁਣ ਨਾ ਬਿਨਾਂ ਇੱਟਾਂ ਦੇ ਬੜਾ ਹੀ ਉਸਨੂੰ ਸੌਖਾ ਲੱਗ ਰਿਹਾ ਸੀ ਤੇ ਜਿਵੇਂ ਉਹ ਸੁਰਖਰੂ ਹੋ ਚੁੱਕਾ ਸੀ। ਉਹ ਕਹਿੰਦੇ ਅੱਗੋਂ ਸੰਤ ਫਕੀਰ ਜੀ ਉਹਨੂੰ ਕਹਿੰਦੇ, ਕੋਈ ਨਾ, ਮੈਂ ਤਿੰਨਾਂ ਇੱਟਾਂ ਬਿਨਾਂ ਸਾਰ ਲਵਾਂਗਾ, ਬਸ ਤੂੰ ਆ ਜਾ। ਬਾਦਸ਼ਾਹ ਨੇ ਬੜਾ ਸ਼ੁਕਰਾਨਾ ਕੀਤਾ ਤੇ ਹੌਲੀ-ਹੌਲੀ ਪਹਾੜ 'ਤੇ ਚੜ੍ਹਨਾ ਸ਼ੁਰੂ ਕੀਤਾ। ਉਹਨੇ ਕਦੇ ਭਾਰ ਤਾਂ ਚੁੱਕਿਆ ਨਹੀਂ ਸੀ, ਹੁਣ ਹੌਲਾ ਹੋ ਕੇ ਪੱਥਰ 'ਤੇ ਬੈਠ ਗਿਆ ਤੇ ਕਿਹਾ, ਸੰਤ ਜੀ ਦੱਸੋ ਸਾਨੂੰ ਪਰਮਾਤਮਾ ਨਾਲ ਕਦੋਂ ਮਿਲਾਓਗੇ, ਸੁਖੀ ਕਿਵੇਂ ਹੋਵਾਂਗਾ? ਹੁਣ ਉਹ ਪਹਾੜ ਦੀ ਚੋਟੀ 'ਤੇ ਪਹੁੰਚ ਗਏ ਸਨ ਤੇ ਸੰਤ ਜੀ ਹੱਸ ਕੇ ਕਹਿਣ ਲੱਗੇ, ਤੈਨੂੰ ਪੂਰੇ ਰਾਹ 'ਚ ਸਦੀਵੀ ਸੁੱਖ ਹੀ ਤਾਂ ਦੱਸਦਾ ਆਇਆ ਹਾਂ, ਤੈਨੂੰ ਸਮਝ ਨਹੀਂ ਆਈ। ਵਾਹਿਗੁਰੂ ਦੇ ਬਾਰੇ ਹੀ ਦੱਸਦਾ ਆਇਆ ਹਾਂ, ਸਮਝਾਇਆ ਹੀ ਨਹੀਂ।
ਰਾਜਾ ਕਹਿੰਦਾ, ਤੁਸੀਂ ਤਾਂ ਕੁਝ ਦੱਸਿਆ ਹੀ ਨਹੀਂ, ਇੱਟਾਂ ਢਵਾ ਕੇ ਉੱਤੇ ਲੈ ਆਏ ਹੋ। ਸੋ ਪਹਿਲਾਂ ਇੱਕ ਰੱਖੀ, ਫਿਰ ਦੂਜੀ ਇੱਟ ਰੱਖੀ ਤੇ ਫਿਰ ਹੁਣ ਕੱਪੜਾ ਹੀ ਬਸ ਮੇਰੇ ਗਲ ਵਿੱਚ ਰਹਿ ਚੁੱਕਾ ਹੈ ਤੇ ਵੇਖੋ ਹੁਣ ਪਹਾੜ ਦੀ ਚੋਟੀ ਤੇ ਵੀ ਆ ਗਏ ਹਾਂ। ਤੁਸੀਂ ਜੋ ਕਿਹਾ ਸੀ ਉਹ ਮੈਂ ਕਰ ਦਿੱਤਾ, ਹੁਣ ਮੇਰੀ ਝੋਲੀ ਵਿੱਚ ਸੁੱਖ ਪਾ ਦਿਓ। ਸੰਤ ਜੀ ਕਹਿੰਦੇ, ਸੁਖੀ ਹੋਣ ਲਈ ਤਿੰਨ ਇੱਟਾਂ ਦਾ ਭਾਰ ਇਹ ਆਪਾਂ ਨੂੰ ਲਾਹੁਣਾ ਪੈਣਾ ਹੈ। ਉਹ ਕਹਿੰਦਾ, ਮੈਂ ਸਮਝਿਆ ਨਹੀਂ। ਕਹਿੰਦੇ ਕਿ ਪਹਿਲਾ ਤਾਂ ਭਾਰ ਹੈ ਲੋਕ ਕੀ ਕਹਿਣਗੇ। ਇੱਟ ਆਪਣੇ ਇਹ ਘਰੋਂ ਬਾਹਰ ਸੁੱਟ ਦਿਓ, ਇਹ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੋਂ ਬਾਹਰ ਰੱਖ ਦਿਓ, ਭਾਵ ਕਿ ਆਪਣੇ ਮਨ ਵਿੱਚੋਂ ਇਸ ਗੱਲ ਨੂੰ ਬਾਹਰ ਕੱਢ ਦਿਓ ਕਿ ਲੋਕ ਕੀ ਕਹਿਣਗੇ ਜਿਹੜਾ ਵੀ ਮੈਂ ਕੋਈ ਕੰਮ ਕਰਦਾ ਹਾਂ ਜਾਂ ਕਰਾਂਗਾ ਅੱਗੇ ਜਾ ਕੇ। ਇਹ ਤਿੰਨ ਚੀਜ਼ਾਂ ਨੂੰ ਆਪਣੇ ਮਨ ਤੇ ਘਰਾਂ ਵਿੱਚੋਂ ਬਾਹਰ ਕੱਢ ਦੇਣਾ ਹੈ। ਅਸੀਂ ਆਪਣੇ ਘਰ ਵਿੱਚ ਵਿਆਹਾਂ ਤੇ ਅੰਤਾਂ ਦਾ ਖਰਚਾ ਕਰ ਦਿੰਦੇ ਹਾਂ ਤੇ ਕੀ ਕਰਦੇ ਹਾਂ, ਪੈਸਾ ਅਜਾਇਆਂ ਹੀ ਖਰਚਿਆ ਜਾਂਦਾ ਹੈ। ਉਹ ਇਸ ਲਈ ਕਰਦੇ ਹਾਂ ਕਿ ਲੋਕ ਕੀ ਕਹਿਣਗੇ। ਜੇ ਮੈਂ ਸਾਦਾ ਵਿਆਹ ਕਰ ਦਿੱਤਾ, ਇੱਕੋ ਧੀ ਸੀ, ਇੱਕੋ ਪੁੱਤ ਸੀ, ਇਹਨੇ ਕਿਵੇਂ ਦਾ ਵਿਆਹ ਕਰ ਦਿੱਤਾ, ਪੈਸਾ ਅਜਾਇਆਂ ਹੀ ਗਵਾ ਦਿੱਤਾ। ਇੱਥੋਂ ਤੱਕ ਕਿ ਆਪਣੀਆਂ ਅੱਡੀਆਂ ਚੁੱਕ ਕੇ ਸਾਰਾ ਕਰਜ਼ਾ ਲੈ ਕੇ ਜਾਣੇ ਅਣਜਾਣੇ ਵਿੱਚ ਕਿੰਨਾ ਖਰਚਾ ਕਰ ਦਿੰਦੇ ਹਾਂ। ਭਾਵੇਂ ਪਿਓ ਸਾਰੀ ਉਮਰ ਹੀ ਬਾਅਦ ਵਿੱਚ ਤਾਰਦਾ ਰਹਿੰਦਾ ਹੈ। ਕੋਈ ਕਿਸੇ ਅਹੁਦੇ ਤੇ ਹੋਵੇ, ਕੋਈ ਕੰਮ ਕਰਨ ਤੋਂ ਪਹਿਲਾਂ ਸੋਚਦਾ ਕਿ ਲੋਕ ਕੀ ਕਹਿਣਗੇ। ਆਪਣੇ ਸਾਰੇ ਹੀ ਘਰਾਂ ਦੇ ਵਿੱਚ ਇਹ ਆਮ ਹੀ ਗੱਲ ਹੁੰਦੀ ਹੈ, ਸੋਚਦੇ ਹਾਂ ਫਲਾਣਾ ਕੀ ਕਹੇਗਾ, ਲੋਕ ਕੀ ਕਹਿਣਗੇ। ਗੁਰੂ ਅਮਰਦਾਸ ਜੀ ਬਾਰਾਂ ਸਾਲ ਆਪਣੇ ਕੁੜਮਾਂ ਦੇ ਘਰ ਗਾਗਰ ਦੀ ਸੇਵਾ ਕਰਦੇ ਰਹੇ। ਉਹ ਜਲ ਲੈ ਕੇ ਆਉਂਦੇ ਸੀ ਬਾਰਾਂ ਸਾਲ। ਉਹਨਾਂ ਨੇ ਗਾਗਰ ਦੀ ਸੇਵਾ ਕੀਤੀ ਤੇ ਲੋਕ ਮਿਹਣੇ ਵੀ ਮਾਰਦੇ ਸਨ ਕਿ ਦੋ ਰੋਟੀਆਂ ਲਈ ਕੁੜਮਾਂ ਦੇ ਘਰ ਵੇਖੋ ਕੰਮ ਕਰੀ ਜਾਂਦਾ। ਹੁਣ ਗੁਰੂ ਅਮਰਦਾਸ ਜੀ ਲੋਕਾਂ ਦੀ ਲਾਜ ਤਿਆਗ ਰਹੇ ਸਨ ਤੇ ਉਹਨਾਂ ਲਈ ਸੋਚਿਆ ਕਿ ਲੋਕ ਕੀ ਕਹਿੰਦੇ ਹਨ। ਕਹਿੰਦੇ ਉਹਨਾਂ ਬਾਰਾਂ ਸਾਲ ਗਾਗਰ ਦੀ ਸੇਵਾ ਕੀਤੀ ਤੇ ਸੁਖੀ ਧਰਮ ਦੀ ਦੁਨੀਆ ਵਿੱਚ ਸਭ ਤੋਂ ਪਹਿਲਾਂ ਇਹ ਕੰਮ ਵੀ ਲੋਕ ਕੀ ਕਹਿਣਗੇ, ਇਹਦਾ ਤਿਆਗ ਕਰਨਾ ਪੈਣਾ ਹੈ। ਇਸ ਸੋਚ ਨੂੰ ਆਪਣੇ ਮਨ ਦੇ ਵਿੱਚੋਂ ਕੱਢਣਾ ਪੈਣਾ ਹੈ, ਤੁਸੀਂ ਆਪੇ ਹੀ ਸੁਖੀ ਹੋ ਜਾਓਗੇ। ਦੂਜਾ ਭਾਰ ਪਤਾ ਕਾਹਦਾ ਹੈ ਜੀ? ਚਿੰਤਾ ਦਾ। ਭਵਿੱਖ ਵਿੱਚ ਪਤਾ ਨਹੀਂ ਕੀ ਹੋਵੇਗਾ, ਕੱਲ੍ਹ ਨੂੰ ਪਤਾ ਨਹੀਂ ਕੀ ਹੋ ਜਾਣਾ ਹੈ ਜੋ ਅਸੀਂ ਅੱਜ ਇਹ ਕੰਮ ਨਾ ਕੀਤਾ। ਜੇ ਮੈਂ ਆਹ ਕੰਮ ਨਾ ਕੀਤਾ ਮੇਰੇ ਘਰ ਦਾ ਕੀ ਹੋਵੇਗਾ। ਬਸ ਇਹ ਚਿੰਤਾਵਾਂ ਅਸੀਂ ਕਰੀ ਜਾਂਦੇ ਹਾਂ। ਤੁਸੀਂ ਆਮ ਹੀ ਵੇਖਿਆ ਹੋਵੇਗਾ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ, ਦੋ ਚਾਰ ਦਿਨ ਬਸ ਗਮ ਹੁੰਦਾ ਹੈ, ਫਿਰ ਸਾਰੇ ਹੀ ਕੰਮ ਉਸੇ ਤਰੀਕੇ ਦੇ ਨਾਲ ਚੱਲਣੇ ਸ਼ੁਰੂ ਹੋ ਜਾਂਦੇ ਹਨ। ਇਸ ਲਈ ਭਵਿੱਖ ਦੀ ਚਿੰਤਾ ਲੈਣੀ ਛੱਡ ਦਿਓ ਤੇ ਜਵਾਕਾਂ ਨੂੰ ਗੁਣਾਂ ਵਾਲਾ ਬਣਾਓ, ਉਹ ਆਪਣਾ ਕਿੱਤਾ ਆਪ ਤੋਰ ਲੈਣਗੇ। ਬਸ ਇਹੀ ਮਨੁੱਖ ਨੂੰ ਜੀਣ ਨਹੀਂ ਦਿੰਦੀਆਂ ਆਪਣੀਆਂ ਚਿੰਤਾਵਾਂ ਹੀ ਆਪਾਂ ਨੂੰ ਅੱਜ ਵਿੱਚ ਜਿਊਣ ਨਹੀਂ ਦਿੰਦੀਆਂ। ਤੇ ਜੇ ਕਿਤੇ ਆਹ ਜ਼ਮੀਨ ਦਾ ਕਿੱਲਾ ਨਾ ਲੈ ਲੈਂਦਾ ਤਾਂ ਅੱਜ ਮੈਂ ਸ਼ਾਹੂਕਾਰ ਹੋ ਜਾਣਾ ਸੀ। ਜੇ ਮੈਂ ਆਹ ਇੰਝ ਕਰ ਲੈਂਦਾ ਐਵੇਂ ਹੋ ਜਾਣਾ ਸੀ। ਬਸ ਇਹਨਾਂ ਸੋਚਾਂ ਦੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਦਿੰਦੇ ਹਾਂ।
ਮੈਂ ਤੇ ਬੜਾ ਸੁਖੀ ਹੋਣਾ ਸੀ, ਬਸ ਇਹੀ ਵਹਿਮ ਪਿਆ ਹੈ। ਗੁਰਬਾਣੀ ਪੜ੍ਹਦੇ ਹਾਂ, ਉਸ ਵਿੱਚ ਆਉਂਦਾ ਹੈ, ਨਾਨਕ ਚਿੰਤਾ ਮਤ ਕਰੇ, ਚਿੰਤਾ ਤਿਸ ਹੀ ਹੇ। ਪਰਮਾਤਮਾ ਜੀ ਨੇ ਜਿਸ ਦਿਨ ਆਪਣੇ ਤੇ ਮਿਹਰ ਕਰ ਦਿੱਤੀ, ਰੋਜ਼ ਤਿੰਨ ਸੌ ਕਮਾਉਣ ਵਾਲਾ ਵੀ ਤਿੰਨ ਸੌ ਕਰੋੜ ਕਮਾਉਣ ਲਾ ਦੇਣਗੇ। ਜੇ ਰੱਬ ਖੋਹਣ ਤੇ ਆਵੇ, ਹਜ਼ਾਰਾਂ ਕਰੋੜਾਂ ਵੀ ਤਬਾਹ ਹੋ ਜਾਂਦੇ ਹਨ। ਇਸ ਲਈ ਚਿੰਤਾ ਕਰਨੀ ਛੱਡ ਦਿਓ, ਵਾਹਿਗੁਰੂ ਦਾ ਨਾਮ ਲਓ ਤੇ ਹੱਥੀਂ ਕਿਰਤ ਕਰੋ। ਕਿਰਤ ਕਰਦਿਆਂ ਹੋਇਆਂ ਵੀ ਪਰਮਾਤਮਾ ਦਾ ਨਾਮ ਲਓ, ਫਿਰ ਬਰਕਤ ਤੇ ਮਿਹਰ ਤੁਹਾਡੇ ਘਰ ਵਿੱਚ ਆ ਜਾਵੇਗੀ। ਤੀਜੀ ਇੱਟ ਪਤਾ ਕਾਹਦੀ ਹੈ? ਉਹ ਹੈ ਹੰਕਾਰ ਦੀ, ਮਾਣ ਦੀ, ਕਿ ਮੈਂ ਸਭ ਜਾਣਦਾ ਹਾਂ, ਮੇਰੇ ਕੋਲ ਬਹੁਤ ਗਿਆਨ ਹੈ, ਮੇਰੇ ਕੋਲ ਇੰਨੀ ਜ਼ਮੀਨ ਹੈ, ਮੇਰੇ ਕੋਲ ਬੜਾ ਪੈਸਾ ਟਕਾ ਹੈ, ਮੇਰੇ ਕੋਲ ਆਹ ਨੌਕਰੀ ਹੈ ਜਾਂ ਮੇਰੇ ਕੋਲ ਆਹ ਗੁਣ ਹਨ, ਮੈਨੂੰ ਤੇ ਆਹ ਆਉਂਦਾ ਹੈ, ਫਲਾਣੇ ਨੂੰ ਆਹ ਨਹੀਂ ਆਉਂਦਾ, ਮੇਰੇ ਕੋਲ ਬਹੁਤ ਪੈਸਾ ਹੈ, ਮੇਰੇ ਘਰ ਤੇ ਬੜਾ ਵੱਡਾ ਹੈ। ਇਹ ਮਨੁੱਖ ਹੰਕਾਰ ਤੇ ਤਿਆਗ ਦਾ ਮਾਣ ਕਰਦਾ ਹੀ ਰਹਿੰਦਾ ਹੈ, ਇਸ ਨੂੰ ਤਿਆਗਣਾ ਪੈਣਾ ਹੈ। ਜਿਸ ਦਿਨ ਮੈਂ ਵਾਲੀ ਇੱਟ ਅਸੀਂ ਆਪਣੇ ਮਨ ਦੇ ਰੂਪ ਵਿੱਚੋਂ ਬਾਹਰ ਕੱਢ ਦਿੱਤੀ, ਘਰ ਤੁਹਾਡਾ ਸੁੱਖਾਂ ਨਾਲ ਭਰ ਜਾਵੇਗਾ। ਅੱਜ ਅੱਧਿਆਂ ਘਰਾਂ ਵਿੱਚ ਲੜਾਈ ਇਸੇ ਕਰਕੇ ਤੇ ਹੈ, ਜਦੋਂ ਅਸੀਂ ਹੰਕਾਰ ਤੇ ਹਉਮੈ ਕਰਦੇ ਹਾਂ, ਉਹ ਚੀਜ਼ਾਂ ਆਪਾਂ ਨੂੰ ਦੁੱਖ ਦੇ ਵਿੱਚ ਪਾਉਂਦੀਆਂ ਹਨ। ਇਹ ਇੱਟ ਜਿੰਨੀ ਛੇਤੀ ਹੋਵੇ ਓਨੀ ਛੇਤੀ ਘਰ ਵਿੱਚੋਂ ਬਾਹਰ ਕੱਢ ਦਿਓ। ਫਿਰ ਜਦੋਂ ਐਵੇਂ ਕਰੋਗੇ ਨਾ, ਤੁਹਾਨੂੰ ਵਾਹਿਗੁਰੂ ਜੀ ਵੀ ਮਿਲ ਜਾਣਗੇ ਤੇ ਘਰ ਵੀ ਸੁਖੀ ਹੋ ਜਾਵੇਗਾ। ਜੋ ਵੀ ਸੁਖੀ ਹੋਣਾ ਚਾਹੁੰਦਾ ਹੈ, ਉਹ ਤਿੰਨ ਰੋੜੇ, ਤਿੰਨ ਇੱਟਾਂ ਵੱਟੇ ਘਰ ਦੇ ਵਿੱਚੋਂ ਬਾਹਰ ਜ਼ਰੂਰ ਕੱਢ ਦਿਓ, ਤੁਸੀਂ ਸੁਖੀ ਵਸੋਗੇ। ਫਿਰ ਸਾਧ ਸੰਗਤ ਜੀ, ਅੱਜ ਦੀ ਕਥਾ ਵਿਚਾਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।